ਹੋਵਾ ਦੁਨੀਆ ਦਿਆ ਸੋਹਣਿਆ ਰੱਬਾ, ਇਹ ਕੀ ਤੂੰ ਖੇਡ ਬਣਾਈ। ਕਿੱਥੇ ਧੀਆਂ ਜੰਮਦੀਆਂ ਨੇ ਤੇ ਜਾ ਕਿੱਥੇ ਵਾਂਗ ਫੜਾਈ। ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਲਿਖੀਆਂ ਨਸੀਬਾਂ ਦੀਆਂ ਝੋਲੀ ਦੇ ਵਿੱਚ ਪੈ ਗਈਆਂ, ਹਾਏ ਬਾਬੁਲ ਮੇਰੀਆਂ, ਹਾਂ ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਜੁਗ ਜੁਗ ਜੀਵਨ ਸ਼ਾਲਾ ਮੇਰੇ ਸੋਹਣੇ ਵੀਰ ਪਿਆਰੇ, ਜੁਗ ਜੁਗ ਜੀਵਨ ਸ਼ਾਲਾ ਮੇਰੇ ਸੋਹਣੇ ਵੀਰ ਪਿਆਰੇ। ਤੱਤੀ ਵਾ ਨਾ ਹਾਏ ਤੱਤੀ ਵਾ ਨਾ ਲੱਗੇ ਮੇਰੀ ਮਾਂ ਦੇ ਰਾਜ ਦੁਲਾਰੇ, ਤੱਤੀ ਵਾ ਨਾ ਲੱਗੇ ਮੇਰੀ ਮਾਂ ਦੇ ਰਾਜ ਦੁਲਾਰੇ। ਮਾਮੇ ਮਾਸੀਆਂ ਭੂਆ ਛੱਡ ਕੇ, ਮਾਮੇ ਮਾਸੀਆਂ ਭੂਆ ਛੱਡ ਕੇ ਡੋਲੀ ਦੇ ਵਿੱਚ ਪੈ ਗਈਆਂ, ਹਾਏ ਬਾਬੁਲ ਮੇਰੀਆਂ, ਆ ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਵਸੀ ਉਹ ਤਰਿੰਜਣ ਬਾਬੁਲ ਜਿੱਥੇ ਚਰਖਾ ਡਾਂਦੀ ਸਾਂ, ਵਸੀ ਉਹ ਤਰਿੰਜਣ ਬਾਬੁਲ ਜਿੱਥੇ ਚਰਖਾ ਡਾਂਦੀ ਸਾਂ। ਨਾਲ ਸਹੇਲੀਆਂ ਹਾਏ ਨਾਲ ਸਹੇਲੀਆਂ ਰਲ ਮਿਲ ਕੇ ਮੈਂ ਗੀਤ ਵੀਰਾਂ ਦੇ ਗਾਂਦੀ ਸਾਂ, ਨਾਲ ਸਹੇਲੀਆਂ ਰਲ ਮਿਲ ਕੇ ਮੈਂ ਗੀਤ ਵੀਰਾਂ ਦੇ ਗਾਂਦੀ ਸਾਂ। ਵਸੇ ਤੇਰਾ ਮਹਿਲ ਵੇ ਬਾਬਲ, ਵਸੇ ਤੇਰਾ ਮਹਿਲ ਵੇ ਬਾਬਲ, ਚਾਰ ਦਿਹਾੜੇ ਰਹਿ ਗਈਆਂ, ਹਾਏ ਬਾਬਲ ਮੇਰੀਆਂ, ਆ ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ।
ਨਾਲ ਸਹੇਲੀਆਂ ਖੂਹ ਤੋਂ ਬਾਬਲ, ਚੁੱਕ ਕੇ ਘੜਾ ਮੈਂ ਪਾਣੀ ਦਾ। ਅੱਜ ਪਰਦੇਸਣ, ਹਾਏ ਅੱਜ ਪਰਦੇਸਣ ਹੋ ਗਈ ਆਂ ਮੈਂ, ਮਾਣ ਟੁੱਟਾ ਮਰ ਜਾਣੀ ਦਾ। ਅੱਜ ਪਰਦੇਸਣ ਹੋ ਗਈ ਆਂ ਮੈਂ, ਮਾਣ ਟੁੱਟਾ ਮਰ ਜਾਣੀ ਦਾ। ਜਿਉਣ ਪਤੀਜੇ ਭਾਬੀਆਂ ਸ਼ਾਲਾ, ਜਿਉਣ ਪਤੀਜੇ ਭਾਬੀਆਂ ਸ਼ਾਲਾ, ਜਾਂਦੀ ਵਾਰੀ ਕਹਿ ਗਈਆਂ, ਹਾਏ ਬਾਬਲ ਮੇਰੀਆਂ ਆ, ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਲਿਖੀਆਂ ਨਸੀਬਾਂ ਦੀਆਂ ਝੋਲੀ ਦੇ ਵਿੱਚ ਪੈ ਗਈਆਂ, ਹਾਏ ਬਾਬੁਲ ਮੇਰੀਆਂ ਆ, ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ।